ਸਭਨਾ ਦਾ ਵੇਸਾਹੋ। ਸਤਨਾਮ। ਕੋਟ ਦਾਸ ਜਾ ਕੈ ਦਰਬਾਰੇ, ਨਿਮਖ ਨਿਮਖ ਵਸੈ ਤਿਨ ਨਾਲੇ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਹਾਂ ਜੀ ਖੂਨਦਾਨ ਕਰਨ Faridkot ਵੱਲ। ਭੋਗ ਤੋਂ ਸੱਦਾ ਆਇਆ ਹੋਇਆ ਸੀ ਆਪਣੇ ਮਿੱਤਰ ਕੇ, ਨੇਕੇ ਭਾਜੀ ਕੇ ਪਾਠ ਰੱਖੇ ਹੋਏ ਸੀਗੇ ਤੇ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਆ। ਜਦੋਂ ਵੀ ਆਪਾਂ ਇੱਥੋਂ ਫ੍ਰੀ ਹੋ ਗਏ, ਫਿਰ ਆਪਾਂ ਖੂਨਦਾਨ ਕਰਨ ਤੁਰਦੇ ਆ ਜੀ। ਬੰਦੇ ਆਪਣੀ ਵੇਟ ਕਰ ਰਹੇ, 12:30 ਦਾ ਟਾਈਮ ਸੀਗਾ ਜੀ। ਮਹਾਰਾਜ ਦਾ ਸਰੂਪ ਛੱਡ ਕੇ ਆਪਾਂ ਵੀ ਮੁੜ ਕੇ ਵਿਹਲੇ ਹੀ ਆ ਜੀ। ਲਓ ਜੀ, ਆਪਾਂ ਲੇਟ ਹੋ ਰਹੇ ਸੀਗੇ, ਇਸ ਕਰਕੇ ਫਿਰ ਭਾਜੀ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਹੀ ਮਹਾਰਾਜ ਦਾ ਸਰੂਪ ਛੱਡ ਕੇ ਆਓ। ਉਹ ਸਰੂਪ ਛੱਡਣ ਜਾ ਰਹੇ ਆ। ਉਸ ਤੋਂ ਬਾਅਦ ਹੁਣ ਆਪਾਂ ਆਪਣੇ ਜੋੜੇ ਲਈਏ, ਜੋੜੇ ਲੈ ਕੇ ਤੇ ਆਪਾਂ ਚੱਲੀਏ ਜੀ, ਘਰਾਂ ਨੂੰ ਵਾਪਸੀ ਕਰੀਏ। ਲਓ ਜੀ, ਘਰੇ ਆਪਾਂ ਪਹੁੰਚ ਚੁੱਕੇ ਆ ਜੀ। ਆ ਗਏ ਸੀਗੇ ਉੱਥੋਂ ਪਾਠ ਤੋਂ ਤੇ ਬਾਬਾ ਜੀ ਵੀ ਆਪਣੇ ਕੋਲ ਪਹੁੰਚ ਚੁੱਕੇ ਆ, ਜਿਨ੍ਹਾਂ ਦੇ ਨਾਲ ਆਪਾਂ ਜਾਣਾ ਵਾ। ਤੇ ਆ ਬਾਬਾ ਜੀ ਦਾ ਸਾਧਨ ਆ, ਬੜਾ ਸਾਂਭਿਆ ਹੋਇਆ। ਇਹ ਜੀ 2004 ਮਾਡਲ ਆ, ਇਹ ਪੁੱਠੇ ਗੇਅਰਾਂ ਵਾਲਾ ਆ। ਕਹਿੰਦੇ ਨੀ ਜਿਹਦਾ ਗੇਅਰ ਨਹੀਂ ਉਲਟ ਤੇ ਉਹ ਕਾਹਦਾ ਬੁਲਟ। ਪੂਰਾ ਲਿਸ਼ਕਦਾ ਕਿ ਨਹੀਂ, ਭਾਵੇਂ ਵਿੱਚ ਪਰਨਾ ਜਾਂ ਪੱਗ ਬੰਨ੍ਹ ਸਕਦੇ ਤੁਸੀਂ ਦੇਖ ਕੇ। ਗੱਲਬਾਤ ਪੇਸ਼ ਕਰਾਈ ਹੋਈ ਆ ਬਾਬਾ ਜੀ ਨੇ। ਸਾਂਭ ਬਹੁਤ ਆ ਬਾਬਾ ਜੀ ਦੀ। ਇਹਨਾਂ ਕੋਲ ਜਦੋਂ ਤੋਂ ਵੀ ਕੋਈ ਵੀ ਸਾਧਨ ਆਇਆ ਵਾ, ਇਹ ਤਾਂ ਤੁਰੇ ਜਾਂਦੇ ਤੇ ਵੀ ਸ਼ੋਅ ਤੇ ਕੱਪੜਾ ਮਾਰਦੇ ਰਹਿੰਦੇ ਹੁੰਦੇ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਬਾਬਾ ਜੀ?
ਬਿਲਕੁਲ ਸੱਚ ਹੈ ਜੀ, ਅਟੱਲ ਸੱਚਾਈ ਹੈ।
ਤੇ ਆਹ ਸਾਡੀ ਸਫਾਈ ਦੇਖ ਲਓ ਜੀ। ਹੁਣ ਸਾਡੇ ਮੋਟਰਸਾਈਕਲ ਦੀ ਸਫਾਈ ਦੇਖ ਲਓ। ਮੈਨੂੰ ਲੱਗਦਾ ਜ਼ਿਆਦਾ ਇਹ ਲਿਆਂਦਾ, ਮੀਂਹ ਮੂੰਹ ਜੀ ਧੋ ਹੋਇਆ, ਇਹ ਆਪ ਤਾਂ ਕਦੀ ਧੋਤਾ ਨਹੀਂ। ਤੇ ਆ ਵੀ ਸਫਾਈ ਦੇਖੋ ਤੁਸੀਂ। ਇਹ ਚੀਜ਼ਾਂ ਜਿਹੜੀਆਂ ਆ ਸਾਂਭ ਤੇ ਡਿਪੈਂਡ ਕਰਦੀਆਂ, ਸਾਂਭ ਆਪਣੀ ਹੈ ਨਹੀਂ ਗੀ।
ਲਓ ਜੀ, ਇੱਕ ਹੋਰ ਵੀਰ ਆਪਣੇ ਕੋਲ ਪਹੁੰਚ ਚੁੱਕਿਆ, ਇਹਨੇ ਵੀ ਖੂਨਦਾਨ ਕਰਨਾ। ਤੇ ਹੁਣ ਆਪਾਂ ਚੱਲਦੇ ਆਂ ਬਾਬਾ ਜੀ ਕੋਲ, ਰਗੜੇ ਵਾਲੇ ਕੋਲ, ਉਹਨਾਂ ਦੇ ਅੱਡੇ ਤੇ, ਤੇ ਉਹਨਾਂ ਨੂੰ ਚੱਕਦੇ ਆਂ ਨਾਲ ਤੇ ਫਿਰ ਚੱਲਦੇ। ਲਓ ਜੀ, ਆਪਾਂ ਘਰੋਂ ਨਿਕਲ ਚੁੱਕੇ ਆਂ ਜੀ, ਸਾਰੇ ਸਾਥੀ ਆਪਣੇ ਨਾਲ ਮੌਜੂਦ ਆ। ਤਿੰਨ ਚਾਰ ਜਾਣੇ ਅਸੀਂ ਖੂਨ ਦੇਣ ਲਈ ਤਿਆਰ ਆ ਜੀ। ਇੱਕ ਆਪਣਾ ਬਾਬਾ ਜਿਹੜਾ ਰਗੜੇ ਵਾਲਾ ਆ, ਉਹਨੂੰ ਆਪਾਂ ਉਹਦੇ ਸਥਾਨ ਤੋਂ ਚੱਕਾਂਗੇ, ਹੁਣ ਉਹਦੇ ਵੱਲ ਜਾ ਰਹੇ ਆ ਤੇ ਉਹ ਵੀ ਆਪਣੀ ਵੇਟ ਕਰ ਰਿਹਾ। ਤੇ ਇੱਕ ਮਿੱਤਰ ਆਪਣਾ ਗਾਂਦਰਾ ਤੋਂ ਆ, ਤੇ ਉਹਨਾਂ ਨੂੰ ਆਪਾਂ ਉਸ ਪਿੰਡੋਂ ਚੱਕ ਕੇ ਤੇ ਫਿਰ ਆਪਾਂ Faridkot ਵੱਲ ਨੂੰ ਚਾਲੇ ਪਾ ਦੇਣੇ ਆ ਜੀ। ਸਤਿ ਸ੍ਰੀ ਅਕਾਲ। ਕਾਲੀ ਅੱਗੇ ਟੋਏ ਤੇ ਕੰਮ ਕਿੱਥੋਂ ਹੋਏ, ਫਾਟਕ ਲੱਗ ਚੁੱਕਿਆ ਜੀ। ਤਾਂ ਲੇਟ ਅਸੀਂ ਪਹਿਲਾਂ ਹੀ ਬਹੁਤ ਆ, ਬੰਦੇ ਸਾਡੇ ਵੀ ਥੋੜ੍ਹਾ ਜਿਹਾ ਲੇਟ ਆ। ਗੱਡੀ ਵਾਲਾ ਵੀਰ ਵੀ ਆਪਣਾ ਥੋੜ੍ਹਾ ਲੇਟ ਹੋ ਗਿਆ ਸੀ, ਇਹਨੂੰ ਵੀ ਕੰਮ ਸੀਗਾ, ਆਪਣੇ ਫੈਮਿਲੀ ਨਾਲ ਗਿਆ ਹੋਇਆ ਸੀਗਾ ਕਿਤੇ। ਪਰ ਹੁਣ ਫਾਟਕ ਲੱਗੇ ਹੋਏ ਆ, ਦੇਖੋ ਕਦੋਂ ਖੁੱਲ੍ਹਦੇ ਆ, ਵੇਟ ਕਰਕੇ ਫਿਰ ਅਸੀਂ ਨਿਕਲਦੇ ਆ ਜੀ। ਜੀ ਵੀਰ ਉਹਨਾਂ ਨੇ ਬਿੱਲੀ ਲਿਆਂਦੀ ਆ, ਇਹ ਕਦੋਂ ਲਿਆਂਦੀ ਭਾਜੀ?
ਇਹ ਭਾਜੀ ਕੱਲ ਲਿਆਂਦੀ ਜੀ ਕਪੂਰਥਲੇ ਤੋਂ।
ਠੀਕ ਹੈ ਜੀ, ਤੇ ਨਾਲ ਬਿੱਲਾ ਵੀ ਲਿਆਉਣਾ ਸੀ, ਫੈਮਿਲੀ ਬਣ ਜਾਣੀ ਆ। ਵੀਰ ਹੁਣੀ ਆਪਣਾ ਟੈਕਸੀ ਦਾ ਵੀ ਕੰਮ ਕਰਦੇ ਆ। ਆ ਨੰਬਰ ਆ ਭਾ ਦਾ। ਇਸ ਬੰਦੇ ਨੂੰ ਵੀ ਸਾਡੇ ਏਰੀਏ ਦੇ ਵਿੱਚੋਂ, ਨਕੋਦਰ ਜਲੰਧਰ ਏਰੀਏ ਦੇ ਵਿੱਚ ਟੈਕਸੀ ਦੀ ਲੋੜ ਹੋਵੇ ਤਾਂ ਦੱਸ ਸਕਦਾ।
ਘੱਟ ਰੇਟ ਤੇ ਜੀ।
ਘੱਟ ਰੇਟ ਤੇ, ਤੇ ਟਾਈਮ ਤੇ ਪਹੁੰਚਦੇ ਆ ਬੰਦੇ ਆਪਣੇ।
ਬਿਲਕੁਲ ਹਾਂਜੀ। ਨਹੀਂ, ਥੋੜਾ ਬਹੁਤਾ ਲੇਟ ਹੋ ਜਾਂਦਾ ਟ੍ਰੈਫਿਕ ਕਰਕੇ ਜੀ।
ਨਹੀਂ ਨਹੀਂ, ਇਹ ਬੰਦੇ ਟਾਈਮ ਨਾਲ ਪਹੁੰਚਦੇ, ਪੂਰੇ ਹੀ ਟਾਈਮ ਦੇ ਬਹੁਤ ਪਾਬੰਦ ਆ। ਤੇ ਚਲੋ ਬਾਕੀ ਉਹ ਚੁਟਕੀ ਵੀ ਪਈ ਆ ਜੀ, ਚੁਟਕੀ ਨੇ ਛਤਰੀ ਲਈ ਹੋਈ ਆ, ਪਰ ਧੁੱਪ ਤਾਂ ਵੀ ਪੈ ਰਹੀ ਹੈ। ਚੁਟਕੀ ਨੂੰ ਛਾਵੇਂ ਕਰੋ ਮਾੜੀ ਜਿਹੀ ਚੱਕ ਕੇ।
ਕਰਿਓ ਭਾਜੀ।
ਲਓ ਜੀ, ਆਪਾਂ ਬਾਬਾ ਜੀ ਉਹਨਾਂ ਕੋਲ ਪਹੁੰਚ ਚੁੱਕੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਹੋਰ ਬਾਬਾ ਜੀ, ਚੜ੍ਹਦੀ ਕਲਾ ਚ ਫੌਜ? ਚੱਲੀਏ?
ਹੋਰ ਚੱਲੀਏ ਚੱਲੀਏ ਆਪਾਂ।
ਰਗੜੇ ਰੁਗੜੇ ਆਪ ਹੀ ਛਕੇ ਹੋਏ ਆ ਪੂਰੇ ਹੈ।
ਹੋਰ ਛਕੇ ਆ, ਆਪਾਂ ਬੇਲਣਾ ਵੀ ਲਾ ਲਿਆ ਉਧਰ ਅੱਗੇ ਦੇਖਿਆ।
ਉਹ ਮੁਬਾਰਕਾਂ ਮੇਰੇ ਵੀਰ ਨੂੰ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਮਹਾਰਾਜ।
ਆਪਣੇ ਭਾ ਨੇ ਇੱਕ ਹੋਰ ਕੰਮ 'ਚ ਵਾਧਾ ਕੀਤਾ, ਇਹਨਾਂ ਨੇ ਵੇਲਣਾ ਲਾਇਆ, ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਆਪਣਾ ਖੂਨ ਦੇਣ ਚੱਲੇ, ਬਾਬਾ ਜੀ ਵੀ ਖੂਨ ਦੇਣਗੇ, ਰਗੜੇ ਵਾਲਾ ਖੂਨ ਦੇਣਗੇ ਪੂਰਾ, ਕੋਈ ਲੋੜ ਨਹੀਂ ਪੈਣੀ ਮਤਲਬ ਟੌਨਕ ਟੂਨਕ ਖਾਣ ਦੀ ਮੁੜ ਕੇ। ਬਾਬਾ ਜੀ ਦਾ ਜਿਹਨੂੰ ਖੂਨ ਚੜ ਗਿਆ ਸਮਝ ਲਓ ਤਰਾਰੇ ਹੀ ਆ, ਚੜ੍ਹਦੀ ਕਲਾ ਹੀ ਆ ਬਸ।
ਪਾਰ ਉਤਾਰੇ ਹੀ ਆ ਉਹਦੇ। ਹਾਂ, ਉਤਾਰੇ ਹੀ ਆ।
ਆਜੋ ਆਪਾਂ ਤੁਹਾਨੂੰ ਵੇਲਣਾ ਦਿਖਾਉਂਦੇ ਆ ਜੀ। ਆ ਵੀ ਆਪਣਾ ਵੀਰ ਕਮਲ ਮਹਿਮਾ ਤੋਂ। ਹੋਰ ਵੀਰ ਕੀ ਹਾਲ ਚਾਲ, ਸੈੱਟ ਆ? ਇਹ ਵੀ ਭਾ ਦਾ ਕੰਮ ਇੱਥੇ ਹੀ ਆ, ਤੁਹਾਨੂੰ ਦੱਸਿਆ ਸੀ ਅੱਗੇ ਵੀ। ਤੇ ਆਪਣੇ ਵੀਰਾਂ ਦੀ ਸਪੋਰਟ ਕਰੋ, ਸਾਫ ਸੁਥਰਾ ਕੰਮ ਆ। ਠੀਕ ਹੈ ਜੀ, ਇਹ ਭਰਾ ਹੁਣਾਂ ਦਾ ਕੰਮ ਆ। ਆ ਠੰਡੇ ਤੱਤੇ ਸਾਰਾ ਕੁਝ ਮਿਲੂਗਾ ਇੱਥੋਂ ਤੁਹਾਨੂੰ, ਬਹੁਤ ਸਾਫ ਸੁਥਰਾ ਕੰਮ ਆ ਜੀ, ਦੇਖ ਸਕਦੇ ਆ। ਕੋਈ ਇਦਾਂ ਦਾ ਕੰਮ ਨਹੀਂ ਵੀ ਗੰਦ ਬੰਦ ਹਨਾ। ਆ ਬਾਬਾ ਜੀ ਦੇ ਵੀਰ ਨੇ ਵੇਲਣਾ ਲਾਇਆ ਜੀ, ਇਹ ਬਾਬਾ ਜੀ ਦੇ ਵੱਡੇ ਭਰਾ ਆ ਸ਼੍ਰੀ ਬਾਹੂ ਸਾਹਿਬ ਜੀ। ਇਹ ਆਪਣਾ ਵੱਡਾ ਭਾਜੀ ਤੇ ਇਹ ਬਾਬਾ ਜੀ ਛੋਟੇ ਵੀਰ ਆ, ਇਹ ਬਾਬਾ ਜੀ ਦੇ ਵੱਡੇ ਭਰਾ ਆ। ਇਹਨਾਂ ਦਾ ਵੀ ਸ਼ਹਿਦ ਦਾ ਕੰਮ ਸੀਗਾ ਸੰਗੋਵਾਲ ਰੋਡ ਤੇ, ਪਰ ਹੁਣ ਇਹਨਾਂ ਨੇ ਇੱਥੇ ਵੇਲਣਾ ਲਾਇਆ। ਜ਼ਰੂਰ ਸਪੋਰਟ ਕਰੋ ਆਪਣੇ Punjabi ਭਰਾਵਾਂ ਦੀ, ਕਿਉਂਕਿ ਦੇਖੋ ਮਿਹਨਤ ਬਹੁਤ ਆ, ਇੱਕ ਨਾਲੇ ਸਾਫ ਸੁਥਰੀ ਚੀਜ਼ ਮਿਲਦੀ ਆ ਆਪਾਂ ਨੂੰ। ਕਿਉਂ ਬਾਬਾ ਜੀ?
ਲੋਕੇਸ਼ਨ ਹੈਗੀ ਆ ਨਕੋਦਰੋਂ ਨੂਰਮਹਿਲ ਰੋਡ, ਵੀਰਪਿੰਡ ਫਾਟਕ।
ਆ ਦੇਖ ਸਕਦੇ ਆ ਜੀ, ਨਕੋਦਰ ਤੋਂ ਨੂਰ ਮਹਿਲ ਨੂੰ ਜਿਹੜਾ ਰਾਹ ਜਾਂਦਾ ਉੱਤੇ ਫਾਟਕ ਆਉਂਦੇ ਆ, ਫਾਟਕਾਂ ਦੇ ਉੱਤੇ ਹੀ ਇਹਨਾਂ ਦੀ ਲੋਕੇਸ਼ਨ ਆ। ਤੇ ਆ ਆਪਣੇ ਸਾਰੇ Punjabi ਭਰਾਵਾਂ ਦਾ ਹੀ ਕੰਮ ਆ, ਇਹ ਸਾਰੇ ਆਪਣੇ ਮਿੱਤਰ ਹੀ ਆ। ਆ ਕਮਲ ਵੀਰ ਆਪਣਾ, ਆ ਬਾਬਾ ਜੀ, ਉਹ ਬਾਬਾ ਜੀ ਦੇ ਭਰਾ ਦਾ ਰਗੜਾ, ਤੇ ਬੇਲਣਾ ਵੀ ਬਾਬਾ ਜੀ ਦੇ ਭਰਾ ਨੇ ਲਾਇਆ ਹੋਇਆ। ਤੇ ਆ ਵੀ ਸਿੰਘ ਆਪਣੇ ਜੰਡਿਆਲੇ ਤੋਂ ਆ, ਮੇਜਰ ਭਾਜੀ ਪਰੇ ਵੀਰ ਪਿੰਡ ਤੋਂ। ਸਾਰਿਆਂ ਦਾ ਕੰਮ Punjabi ਭਰਾਵਾਂ ਦਾ ਹੀ ਆ, ਸਾਰੀ ਲਾਈਨ Punjabi ਭਰਾਵਾਂ ਦੀ ਆ, ਸਾਰੇ ਜਣੇ ਜ਼ਰੂਰ ਸਪੋਰਟ ਕਰੋ ਜੀ। ਹੁਣ ਆਪਾਂ ਚੱਲੀਏ Faridkot ਨੂੰ, ਕਿਉਂਕਿ ਉੱਥੇ ਖੂਨ ਦੀ ਜ਼ਰੂਰਤ ਆ। ਆ ਬਾਬਾ ਜੀ ਹੁਣੀ,
ਕਹਿਣਾ ਬਚਾਈਗਾ ਉਹ ਨਹੀਂ।
ਬਾਬਾ ਜੀ ਹੁਣੀ ਇਕੱਲੇ ਇਕੱਲੇ ਰਗੜਾ ਛਕ ਰਹੇ ਆ। ਤੇ ਬਾਬਾ ਜੀ ਉਹਨਾਂ ਨੇ ਰਗੜਾ ਸਾਨੂੰ ਛਕਾਇਆ ਆ, welcome ਕੀਤਾ ਸਾਡਾ। ਤੇ ਉਹਨਾਂ ਨੇ ਤਾਂ ਚਾਰਾਂ ਬੰਦਿਆਂ ਵਾਸਤੇ ਭੇਜਿਆ ਸੀ ਸਮਾਨਾਂ, ਪਰ ਸਾਡੇ ਸਿੰਘ
ਬਹੁਤ ਟੇਸਟੀ ਸੀ ਕੰਮ ਯਾਰ, ਬਹੁਤ ਕੈੜਾ ਸੀ ਅੱਜ ਪੂਰੀ।
ਖਿੱਚਤਾ ਗੱਲਬਾਤ ਆ ਪੂਰੀ।
ਖਾਣ ਪੀਣ ਲਈ ਪਹੁੰਚੋ ਜੀ ਆਪਣੇ ਨੂਰਮਹਿਲ ਫਾਟਕਾਂ ਤੇ, ਨਕੋਦਰ ਰੋਡ।
ਹਾਂਜੀ, ਤੇ ਨਾਲੇ ਸਾਫ ਸੁਥਰਾ ਕੰਮ ਆ ਜੀ, ਕੋਈ ਇਦਾਂ ਦੀ।
ਸਿੰਘਾਂ ਦਾ।
ਠੀਕ ਹੈ ਜੀ, ਸਿੰਘ ਬੰਦੇ ਆ ਆਪਣੇ, ਚੜ੍ਹਦੀ ਕਲਾ ਵਾਲੇ ਸਿੰਘ ਆ, ਪੋਜ਼ਿਟਿਵ ਬੰਦੇ ਆ ਪੂਰੇ। ਤੇ ਇਹਨਾਂ ਤੋਂ ਚੀਜ਼ ਖਾ ਕੇ ਵੀ ਆਪਾਂ ਨੂੰ ਨੈਗੇਟਿਵਿਟੀ ਲਾਗੇ ਨਹੀਂ ਆਉਂਦੀ ਆਪਣੇ। ਉਹ ਬਾਬਾ ਜੀ ਆਪਣੇ ਵਾਸਤੇ ਭਰ ਰਹੇ ਆ, ਤੇ ਇਹ ਹੁਣ ਆਪਾਂ ਵੀ ਛਕਦੇ ਆ ਤੇ ਚੱਲੀਏ, ਕਿਉਂਕਿ ਟਾਈਮ ਆਪਾਂ ਜ਼ਿਆਦਾ ਹੀ ਕਰ ਦਿੱਤਾ, ਲੇਟ ਬਹੁਤ ਹੋ ਗਏ ਆਪਾਂ। ਤੇ ਹੱਲੇ ਇੱਕ ਮਿੱਤਰ ਨੂੰ ਆਪਾਂ ਹੋਰ ਚੱਕਣਾ ਨਾਲ ਦੇ ਪਿੰਡੋਂ, ਉਹਨੂੰ ਚੱਕ ਕੇ ਤੇ ਫਿਰ ਆਪਾਂ Faridkot ਨੂੰ ਚੱਲਦੇ ਆਂ। ਲਓ ਜੀ, ਬਾਬਾ ਜੀ ਨੇ ਰਗੜਾ ਆਪਾਂ ਨੂੰ ਬੋਤਲ 'ਚ ਭਰ ਕੇ ਦਿੱਤਾ ਤੇ ਹੁਣ ਆਪਾਂ ਛਕਦੇ ਆਂ ਤੇ ਪਾਈਏ ਚਾਲੇ। ਲਓ ਜੀ, ਸਾਰੇ ਵੀਰ ਆਪਣੇ ਪਹੁੰਚ ਚੁੱਕੇ ਆ, ਬਾਬਾ ਜੀ ਤੇ ਦਾਸ ਹੋਣੀ ਦੋ ਜਾਣੇ, ਤੀਜੇ ਵੀਰ ਹੋਣੀ ਗਾਂਧਰਾ ਤੋਂ, ਤੇ ਚੌਥਾ ਆਪਣਾ ਬਾਬਾ ਆਪਣਾ ਸੁਮਾ, ਤੇ ਆਪਣਾ ਲਾਡੀ ਵੀਰ ਗੱਡੀ ਵਾਲਾ।
ਸਾਈ ਲਾਡੀ।
ਤੇ ਅਸੀਂ ਕਿੰਨੇ ਜਾਣੇ ਆ? 1 2 3 4 5 6 ਜਣੇ ਆ। ਖਾਸਾ ਚੰਗਾ ਖੂਨ ਦੇਣ ਚੱਲੇ ਆ ਜੀ। ਦੇਖੋ ਮੁੜ ਕੇ ਆਪਾਂ ਨੂੰ ਨਾ ਚੜਾਉਣਾ ਪੈ ਜੇ, ਇੱਕ ਯੂਨਿਟ ਦੇ ਕੇ ਤੇ ਮੁੜ ਕੇ ਦੋ ਤਿੰਨ ਪੀਣੀਆਂ ਨਾ ਪੈ ਜਾਣ।
ਹਾਂ,
ਚਲੋ ਦੇਖਦੇ ਬਾਕੀ ਕੀ ਹਿਸਾਬ ਕਿਤਾਬ ਆ ਜੀ, ਚੱਕਰ ਤਾਂ ਹੁਣੇ ਹੀ ਆ ਰਹੇ ਆ, ਪਰ ਖੂਨਦਾਨ ਮਹਾਂਦਾਨ ਦੇਣਾ ਚਾਹੀਦਾ ਜੀ, ਕਿਸੇ ਦੀ ਜੇ ਆਪਣਾ ਕਰਕੇ ਮਦਦ ਹੁੰਦੀ ਆ ਤਾਂ ਕਰ ਦੇਣੀ ਚਾਹੀਦੀ ਹੈ ਜੀ।
ਆਪਾਂ ਦੇਗਾ ਛਕ ਲੈਣੀਆਂ ਆਣਗੇ।
ਲਓ ਜੀ, ਆਪਾਂ ਮੋਗੇ ਪਹੁੰਚ ਗਏ ਆ ਜੀ। ਮੋਗਾ ਆਪਾਂ ਨਿਕਲ ਹੀ ਚੁੱਕੇ ਆ ਤਕਰੀਬਨ, ਤੇ ਆਪਾਂ Faridkot ਵੱਲ ਨੂੰ ਖਿੱਚਤੀ ਆ ਗੱਡੀ, ਪਾਤੀ ਆ ਜੀ ਉਧਰ ਨੂੰ। ਤੇ ਆਪਾਂ ਹੁਣ ਆਪਣੀ ਨਾਲ ਦੀ ਸੰਗਤ ਤੋਂ ਪੁੱਛਦੇ ਆ ਜੀ ਆਪਾਂ ਕਾਰਜ ਕਿਹੜਾ ਕਰਨ ਚੱਲੇ ਆ। ਬਾਬਾ ਜੀ ਨੂੰ ਪੁੱਛਦੇ, ਬਾਬਾ ਜੀ ਕੀ ਕਰਨ ਚੱਲੇ ਆ ਜੀ ਆਪਾਂ?
ਕਾਰਜ ਆਪਾਂ ਇਹ ਚੱਲੇ ਆ ਜੀ, ਲੰਬੜ ਭਾਜੀ ਨੇ ਆਪਾਂ ਨੂੰ ਕਿਹਾ ਸੀ ਇਹਨੂੰ ਖੂਨ ਦੇਣਾ ਆਪਾਂ ਯਾਰ।
ਅੱਛਾ,
ਕਹਿੰਦੇ ਖੂਨ ਦੇਣ ਦਾ ਕਾਰਜ ਸਭ ਤੋਂ ਵੱਡਾ ਹੁੰਦਾ ਵਾ। ਮੇਰੇ 'ਚ ਤਾਂ ਭਰਾਵਾ ਆਪ 11 ਕੁ ਗ੍ਰਾਮ ਆ, ਮੈਂ ਕਿਹਾ ਚੱਲ ਦੇ ਦਿੰਦੇ ਆ, ਗ੍ਰਾਮ ਘਟਾ ਦੇਵਾਂਗੇ।
ਇਹ ਨਾ ਹੋਵੇ ਬਾਬਾ ਜੀ ਇਹ ਨਾ ਹੋਵੇ ਵੀ ਆਪਾਂ ਇੱਕ ਯੂਨਿਟ ਦਈਏ ਤੇ ਮੁੜ ਕੇ ਦੋ ਤੁਹਾਨੂੰ ਚੜਾਉਣੀਆਂ ਪੈਣ।
ਉਹ ਨਹੀਂ ਨਹੀਂ, ਏਦਾਂ ਤਾਂ ਨਹੀਂ ਹੁੰਦਾ, ਚੱਲ ਆਪਾਂ ਦੇਗ ਪਾਣੀ ਛਕ ਲਾਂਗੇ, ਕੰਮ ਬਰਾਬਰ ਜੇ ਹੋ ਜਾਣਾ ਵਾ।
ਇਹ ਤਾਂ ਨਹੀਂ, ਮੁੜ ਕੇ ਇਹ ਨਾ ਹੋਵੇ ਵੀ ਗਲਾਸੀ 'ਚ ਪਾ ਕੇ ਪਿਲਾਉਣਾ ਪਵੇ ਤੁਹਾਨੂੰ।
ਹਾਂ, ਨਹੀਂ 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 ਨਹੀਂ, 7 ਗ੍ਰਾਮ ਖੂਨ ਤੇ ਵੀ ਆਪਾਂ ਤੁਰੇ ਫਿਰਦੇ ਸੀ, ਹੁਣ 11 ਗ੍ਰਾਮ ਆ, 1 ਗ੍ਰਾਮ ਘਟਾ ਦੇਵਾਂਗੇ ਹੁਣ।
ਓ ਵਾਹ ਜੀ ਵਾਹ, ਚੜ੍ਹਦੀ ਕਲਾ ਜੀ। ਯਾਰ ਇਹ ਹੁੰਦੀਆਂ ਪੋਜ਼ਿਟਿਵ ਚੀਜ਼ਾਂ ਵੀ ਜੋ ਹੈਗਾ ਸਾਡੇ ਕੋਲ ਅਸੀਂ ਉਹਦੇ ਵਿੱਚ ਹੀ ਸਬਰ ਕਰ ਲੈਣਾ।
ਹਾਂ, ਚੜ੍ਹਦੀ ਕਲਾ 'ਚ ਹੀ ਰਹਿਣਾ ਵਾ ਆਪਾਂ, ਬਸ ਚੜ੍ਹਦੀ ਕਲਾ 'ਚ ਹੀ ਰਹਿਣਾ,
ਬਾਬਾ ਜੀ ਕਹਿੰਦੇ ਭਾਵੇਂ ਸੱਤ ਚੋਂ ਵੀ ਮੇਰੇ ਚੋਂ ਕੱਢ ਲਓ, ਕੋਈ ਗੱਲ ਨਹੀਂ, ਤਾਂ ਵੀ ਤੁਰੇ ਹੀ ਫਿਰਨਾ ਇਹਦੇ ਨੇ ਆਗੇ ਜੀ।
ਤਾਂ ਵੀ ਤੁਰੇ ਫਿਰਨਾ ਆਪਾਂ, ਚੜ੍ਹਦੀ ਕਲਾ 'ਚ ਹੀ ਆ ਬਸ। ਹਾਂ, ਆਇਆ ਕਰੋ।
ਬਾਕੀ ਹੋਰ ਵੀ ਆਪਾਂ ਲੰਬੜ ਬਾਈ ਤੋਂ ਪੁੱਛ ਲੈਂਦੇ।
ਬਾਕੀ ਗੁਰਿੰਦਰ ਸਿੰਘ ਜੀ ਦੱਸਣਗੇ।
ਹਾਂਜੀ ਭਾਜੀ, ਮਤਲਬ ਕਿੱਥੇ ਜਾ ਰਹੇ ਆ ਆਪਾਂ, ਕਿਹੜਾ ਕਾਰਜ ਕਰਨ ਜਾ ਰਹੇ ਆ?
ਆਪਾਂ ਜਾ ਰਹੇ ਖੂਨ ਦੇਣ। ਖੂਨ ਦੇਣ ਮਤਲਬ ਕਿ ਖੂਨਦਾਨ ਮਹਾਦਾਨ,
ਉੱਚੀ ਬੋਲੋ, ਮੈਨੂੰ ਇਦਾਂ ਲੱਗਾ ਜਦੋਂ ਤੁਸੀਂ ਇਹ ਖੂਨ ਪੀਣ ਚੱਲੇ ਆ।
ਖੂਨਦਾਨ ਮਹਾਦਾਨ।
ਓਕੇ ਜੀ,
ਅੱਜ ਆਪਾਂ ਚੱਲੇ ਖੂਨਦਾਨ ਕਰਨ।
ਠੀਕ ਆ ਜੀ। ਤੁਸੀਂ ਵੀ ਕਢਾਉਣਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਸਹੀ ਹੈ ਜੀ। ਲੋ ਜੀ, Faridkot ਦੇ ਵਿੱਚ ਆਪਾਂ ਐਂਟਰ ਹੋ ਗਏ ਆ ਜੀ।
ਸਾਡੇ
ਆ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਆ ਗਿਆ ਜੀ ਮੂਹਰੇ, ਤੇ ਇੱਥੋਂ ਹੁਣ ਆਪਾਂ ਜਾਵਾਂਗੇ ਗੁਰੂ ਗੋਬਿੰਦ ਸਿੰਘ ਚੈਰੀਟੇਬਲ, ਕੁਛ ਇਦਾਂ ਦਾ ਕਰਕੇ ਨਾਮ ਆ ਜੀ ਹਸਪਤਾਲ ਦਾ, ਸ਼ਾਇਦ ਸਰਕਾਰੀ Hospital ਹੈ ਜੀ ਉਹ। ਉੱਥੇ ਜਾ ਕੇ ਆਪਾਂ ਸਾਰੇ ਜਣੇ ਖੂਨਦਾਨ ਕਰਾਂਗੇ। ਲਓ ਜੀ, Faridkot ਆਪਾਂ ਪਹੁੰਚ ਚੁੱਕੇ ਆ। ਰਾਹ ਦਾ ਬਹੁਤ ਬੁਰਾ ਹਾਲ ਆ। ਇੱਕ ਰਾਹ ਤੋਂ ਅਸੀਂ ਪਿੱਛੋਂ ਮੁੜ ਕੇ ਆਏ ਆ ਜੀ, ਆ ਮੁੜ ਕੇ ਹੁਣ ਦੂਜੇ ਰਸਤੇ ਤੇ ਆਏ ਆ। ਦੇਖੋ ਜੀ ਇੱਥੋਂ ਲੰਘਦੀ ਆਪਣੀ ਗੱਡੀ ਕਿ ਨਹੀਂ। ਤੇ ਅਸੀਂ ਉਤਰ ਗਏ ਆ, ਇਹ ਵੇਟ ਦੇ ਨਾਲ ਗੱਡੀ ਥੱਲੇ ਨਾ ਲੱਗ ਜਾਏ, ਕਿਉਂਕਿ ਰੈਂਪ ਜਿਹਾ ਕਾਫੀ ਉੱਚਾ ਬਣਾਇਆ ਹੋਇਆ। ਤੇ ਇੱਥੋਂ ਹੁਣ ਆਪਾਂ ਗੱਡੀ ਲੰਘਾਵਾਂਗੇ, ਤੇ ਪਹਿਲਾਂ ਆਪ ਲੰਘੀਏ। ਬਹੁਤ ਬੁਰਾ ਹਾਲ ਆ ਜੀ ਰਾਹਾਂ ਦਾ, ਬਹੁਤ ਤੰਗ ਹੋ ਰਹੇ ਆ ਅਸੀਂ ਖੂਨ, ਕਿਉਂਕਿ ਉਧਰੋਂ ਮੂਹਰਿਓਂ Blood ਬੈਂਕ ਨਾ ਬੰਦ ਹੋ ਜੇ ਹਨਾ, ਫਿਰ ਉਹੀ ਨਾ ਕੰਮ ਹੋ ਜੇ ਵੀ ਸਾਡਾ ਫੋਕਾ ਹੀ ਗੇੜਾ ਨਾ ਰਹਿ ਜੇ ਕਿਤੇ। ਤੇ ਹੁਣ ਆਪਾਂ ਦੇਖਦੇ ਆ ਜੀ ਸਾਡਾ ਬੰਦਾ ਕੀ ਕਰਤੂਤ ਕਰਦਾ, ਨਿਕਲਦੀ ਕਿ ਨਹੀਂ। ਨਿਕਲ ਤਾਂ ਜਾਣੀ ਆ, ਉੱਦਾਂ ਗੱਡੀ ਵਧੀਆ ਆ। ਆ ਜਾ, ਓਏ ਹੋਏ ਹੋਏ, ਲੱਗੀ ਮਾੜੀ ਜੀ, ਚਲੋ ਕੋਈ ਨਾ, ਲੰਘ ਗਈ ਲੰਘ ਗਈ।
ਆਹੋ।
ਓਏ ਉਹ ਵੀ ਮੈਨੂੰ ਲੱਗਦਾ ਆਪਣੇ ਵਾਲੀ ਦੇਖਦੇ ਵੀ ਇਹ ਲੰਘਾਉਣ ਤੇ ਫੇਰ ਹੀ ਅਸੀਂ ਦੇਖੀਏ ਟਰਾਈ ਕਰਕੇ ਹਨਾ।
ਆਹੋ, ਮਾਰ ਦੇ ਮਾੜਾ ਪਿੱਛੇ ਨੂੰ ਕੈਮਰਾ।
ਆ ਲਓ ਜੀ, Hospital ਆਪਾਂ ਪਹੁੰਚ ਚੁੱਕੇ ਆ ਤੇ ਅੰਦਰ ਜਾ ਕੇ ਦਿਖਾਉਨੇ ਆ ਜੀ ਕੀ ਹਿਸਾਬ ਕਿਤਾਬ ਆ ਇੱਥੇ। ਸਾਰੇ ਨੌਜਵਾਨ ਸ਼ੈਲ ਸ਼ਬੀਲੇ ਗੱਭਰੂ ਖੂਨਦਾਨ ਕਰਨ ਲਈ ਤਿਆਰ ਆ ਜੀ। ਇੱਕ ਗੱਭਰੂ ਆਪਣਾ ਉਹ ਗੱਡੀ ਲਾ ਕੇ ਹੁਣ ਨਿਕਲਣ ਲੱਗਾ। ਆ ਜਾਓ ਮਹਾਰਾਜ। ਤੇ ਬਾਬਾ ਜੀ ਤਿਆਰ ਜੋ? ਬਾਬਾ ਜੀ ਫੁੱਲ એનર્ਜੀ ਆ ਇਹਨਾਂ ਦਾ, ਖੂਨ ਜਿਹਨੂੰ ਚੜ ਗਿਆ ਬਸ ਓਕੇ ਹੀ ਆ ਕੰਮ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਸਾਡੀ ਸਾਰੀ ਟੀਮ ਤਿਆਰ ਆ ਜੀ, ਸਾਰੇ ਬੰਦੇ ਫੁੱਲ એનર્ਜੀ 'ਚ ਆ, ਖੂਨ ਕਢਾਉਣ ਲਈ ਪੂਰੇ ਤਿਆਰ ਆ ਗੱਭਰੂ। ਆ ਸਾਡੀ ਸਾਰੀ ਟੀਮ ਆ।
ਬਾਬੇ ਨੇ ਤਾਂ ਪਹਿਲਾਂ ਹੀ ਪੌੜੀਆਂ ਚੜਾ ਚੜਾ ਮਾਰਤਾ, ਖੂਨ ਕਢਾ ਕੇ ਬਾਅਦ ਕੀ ਕਰਦਾ।
ਕੋਈ ਗੱਲ ਨਹੀਂ ਬਾਬਾ ਜੀ, ਤੁਹਾਨੂੰ ਖਿਲਾਉਂਦੇ ਆ। ਕਾਲਾ ਲੂਣ ਲਾ ਕੇ ਅੱਧਾ ਅੱਧਾ ਕੇਲਾ ਖਿਲਾਇਆ ਜਾਊਗਾ ਸਾਰਿਆਂ ਨੂੰ, ਟੈਨਸ਼ਨ ਨਹੀਂ ਲੈਣੀ ਕਿਸੇ ਨੇ ਵੀ, ਠੀਕ ਹੈ ਜੀ। ਲਓ ਜੀ, ਨਾ ਮੇਰਾ ਕੋਈ ਧਰਮ ਹੈ ਨਾ ਜਾਤੀ ਹੈ, ਬਸ ਇਨਸਾਨੀਅਤ ਹੀ ਮੇਰੀ ਪਹਿਚਾਣ ਹੈ। ਵਾਹ ਜੀ ਵਾਹ, ਤਾਂਹੀਓ ਤੇਰੀ ਬੂਥੀ ਇੱਦਾਂ ਦੀ ਹੈ। ਲਓ ਜੀ, ਆਪਾਂ ਨੂੰ ਸਰਟੀਫਿਕੇਟ ਆਪਣਾ ਮਿਲ ਚੁੱਕਿਆ ਜੀ, ਤੇ ਨਾਲ ਉਹਨਾਂ ਨੇ ਆਪਣਾ Blood ਵਾਲਾ ਬੈਗ ਦੇ ਦਿੱਤਾ ਜੀ ਆਪਾਂ ਨੂੰ, ਯੂਨਿਟ ਦੇ ਦਿੱਤੀ ਆ। ਤੇ ਹੁਣ ਸਿੰਘ ਆਪਣੇ ਨਾਲ ਦੇ ਮਿੱਤਰ ਆਪਣੇ ਪੂਰੇ ਓਕੇ ਆ, ਰੈਡੀ ਆ। ਠੀਕ ਹੈ ਜੀ, ਦੋ ਦੋ ਯੂਨਿਟਾਂ ਲਈ ਫਿਰਦੇ ਆ ਜੀ। ਦੋ ਕਢਾਉਣੀਆਂ ਭਾਜੀ ਸੱਚੀ?
ਹਾਂ, ਦੋ ਦੋ ਏਦਾਂ ਰੱਖਣੇ ਚਿਹਰੇ ਆਪਾਂ ਸਮਾਈ।
ਲਓ ਜੀ, ਚਿਹਰੇ ਇਦਾਂ ਦੇ ਪੁੱਠੇ ਨਾ ਹੋ ਜਾਣ ਨਾ ਕਿਤੇ ਚਿਹਰੇ। ਫਰੂਟੀਆਂ ਪਹਿਲਾਂ ਹੀ ਲੈ ਲਈਆਂ ਆਪਾਂ, ਉਦਾਂ ਉਹਨਾਂ ਨੇ ਬਾਅਦ ਚੋਂ ਦੇਣੀਆਂ ਸੀ, ਪਹਿਲਾਂ ਹੀ ਮਿਲ ਗਈਆਂ ਜੀ ਆਪਾਂ ਨੂੰ ਮੰਗ ਮੁੰਗ ਕੇ ਤਰਲਾ ਮਿੰਨਤ ਕਰਕੇ। ਲਓ ਜੀ, ਅਸੀਂ ਆਪਣੀ ਵਾਰੀ ਦੀ ਵੇਟ ਕਰ ਰਹੇ ਹਾਂ। ਇਹ ਸਾਰੇ ਵੀਰ ਹੋਣੀ ਚੱਲ ਰਿਹਾ ਕੰਮ। ਕਿਉਂ ਵੀ ਠੀਕ ਹੈ ਕੰਮ?
ਹਾਂਜੀ ਹਾਂਜੀ, ਕੜਵਾਉਣਾ ਆਪਾਂ।
ਲਓ ਜੀ, ਤਿਆਰੀ ਆ ਜੀ ਆਪਣੀ ਵੀ ਖੂਨਦਾਨ ਦੀ। ਉਹ ਵੀਰ ਖੜਾ ਹੈ ਹੱਥ 'ਚ ਲੈ ਕੇ ਬੋਤਲ ਇੱਧਰ। ਹਾਂਜੀ,
ਹੋ ਗਿਆ ਜੀ।
ਹੋ ਰਿਹਾ ਇੱਧਰੋਂ ਉਹਨਾਂ ਦੋ ਗੱਭਰੂਆਂ ਦਾ ਨਿਕਲ ਚੁੱਕਾ, ਉਹ ਸਿੰਘ ਦਾ ਵੀ ਦਾਨ ਹੋ ਚੁੱਕਾ ਜੀ। ਚੜ੍ਹਦੀ ਕਲਾ ਵਾਲੇ ਬੰਦੇ ਆ ਪੂਰੇ। ਲਓ ਜੀ, ਪ੍ਰੋਸੈਸਿੰਗ ਚੱਲ ਰਹੀ ਆ ਪੂਰੀ। ਉੱਦਾਂ ਤਾਂ ਪਹਿਲੀ ਵਾਰ ਕੰਮ ਨਿਗਾ, ਆਪਾਂ ਚੌਥੀ ਖਰੇ ਪੰਜਵੀਂ ਕਰੀ, ਐਗਜੈਕਟ ਨਹੀਂ ਯਾਦ, ਪੰਜਵੀਂ ਕਰੀ ਜਾਂ ਚੌਥੀ ਕਰੀ ਆਪਾਂ ਖੂਨਦਾਨ ਕਰ ਰਹੇ ਹਾਂ, ਪਰ ਐਤਕੀ ਥੋੜ੍ਹਾ ਡਿਫਰੈਂਟ ਜਿਹਾ ਲੱਗਾ, ਵੱਖਰਾ ਜਿਹਾ ਲੱਗਾ ਸਿਸਟਮ। ਬਾਬਾ ਜੀ ਕਿੱਦਾਂ, ਚੜ੍ਹਦੀ ਕਲਾ? ਚੱਕਰ ਚੁੱਕਰ ਤਾਂ ਨਹੀਂ ਆਉਂਦਾ ਕੋਈ? ਖਾਲਸਾ ਜੀ ਬੋਲਣੋਂ ਹੀ ਹਟ ਗਏ ਜੀ ਬੋਲਣ।
ਚੜ੍ਹਦੀ ਕਲਾ। ਆਹ ਸਿੰਘ ਸਾਡਾ ਇੱਧਰ ਬਾਂਹ ਲੈ ਕੇ ਬੈਠਾ ਵੀ ਜਿੱਦਾਂ ਨਾ ਫ੍ਰੈਕਚਰ ਹੋ ਗਿਆ ਹੁੰਦਾ, ਸਿੱਧੀ ਨਹੀਂ ਕਰਨ ਡਿਆ।
ਸਿੱਧੀ ਨਹੀਂ ਕਰਨੀ ਯਾਰ ਭਰਾ, ਖੂਨ ਨਿਕਲਦਾ ਵਾ।
ਕੀ ਗੱਲ ਹੋਈ?
ਬਾਬਾ ਜੀ ਦੇ ਖੂਨ ਨਹੀਂ ਰੁਕ ਰਿਹਾ, ਬਾਬਾ ਜੀ ਲੱਗੇ ਆ ਬੈਂਡਡ ਲਾਉਣ।
ਬੈਂਡਡ ਨਾਲ ਨਹੀਂ ਕੋਈ ਬਣਨਾ, ਬਾਬੇ ਦੇ ਪੈਂਚਰ ਲਵਾਉਂਦੇ, ਪੈਂਚਰ ਵਾਲੀ ਦੁਕਾਨ ਟਰੱਕ ਆ ਲਵਾਵਾਂਗੇ ਉਦਾਂ ਵੀ।
ਪੱਚ ਲਵਾਉਂਦੇ ਬਾਬੇ ਦੇ ਬਾਹਰ ਜਾ ਕੇ। ਲਓ ਜੀ, ਖੂਨਦਾਨ ਕਰਕੇ ਸਾਡੇ ਨਾਲ ਦੇ ਸਾਰੇ ਮਿੱਤਰ ਤੇ ਮੈਂ ਵੀ, ਅਸੀਂ ਬਾਹਰ ਆ ਚੁੱਕੇ ਹਾਂ ਜੀ ਸਾਰੇ ਜਾਣੇ। ਬੇਸ਼ਕੀਮਤੀ ਸਾਡਾ ਖੂਨ ਕੱਢ ਕੇ ਤੇ ਆਪ ਪੰਜਾਂ ਦੀ ਫਰੂਟੀ ਪਿੱਛੇ ਮਰ ਗਏ। ਇੱਕ ਇੱਕ ਫਰੂਟੀ ਸਾਨੂੰ ਜ਼ਰੂਰ ਦਿੱਤੀ ਹੈ ਜੀ ਇਹਨਾਂ, ਜੋ ਦੂਜੀ ਵਾਰੀ ਮੰਗੀ ਸਾਲੀ 100 ਗੱਲ ਕੀਤੀ, 100 ਗੱਲ ਕੀਤੀ। ਸਾਡਾ ਇਰਾਦਾ ਬਣਦਾ ਵੀ ਹੁਣ ਅਸੀਂ ਵਾਪਸ ਜਾ ਕੇ ਆਪਣੀ ਯੂਨਿਟ ਮੰਗੀਏ। ਯਾਰ ਇੱਥੋਂ ਤਾਂ ਕੁਛ ਦਿੱਤਾ ਨਹੀਂ, ਸਾਡਾ ਦਿਲ ਕਰਦਾ ਵੀ ਆਪਣੀ ਆਪਣੀ ਯੂਨਿਟ ਪੀ ਕੇ ਆਪਣਾ ਖੂਨ ਪੂਰਾ ਕਰੀਏ।
ਖੂਨ ਤਾਂ ਪੂਰਾ ਕਰੀਏ।
ਬਾਹਰ ਆ ਕੇ ਅਸੀਂ ਆਪਣਾ ਜੂਸ ਜਿਹਾ ਲਿਆ ਜੀ। ਤੇ ਆ ਕਿਸੇ ਦੀ ਮਾਤਾ ਗੁੰਮਸ਼ੁਦਾ ਆ ਜੀ, ਹਰਜਿੰਦਰ ਕੌਰ, ਪਤਨੀ ਸਰਦਾਰ ਹਰਜੀਤ ਸਿੰਘ। 5 ਅਕਤੂਬਰ 2024 ਨੂੰ ਸ਼ਾਮ 1 ਵਜੇ ਪਿੰਡ ਸਾਹੋਕੇ ਮੋਗਾ ਘਰੋਂ ਗਏ ਪਰ ਵਾਪਸ ਨਹੀਂ ਆਏ। ਜ਼ਰੂਰ ਜੇ ਕਿਸੇ ਨੂੰ ਦਿਖੀ ਤਾਂ ਜ਼ਰੂਰ ਦੱਸਿਓ ਇਹਨਾਂ ਨੰਬਰਾਂ ਤੇ ਡਿਟੇਲ।
ਆਲਾ ਵੀਰ।
ਅਈਓ ਠੰਡਾ ਕਹਿੰਦੇ ਆ।
ਡਗਰੂ ਡੁਗਰੂ ਪਤਾ ਨਹੀਂ ਕਿਹੜਾ ਪਿੰਡ ਆ ਜੀ ਇਹ। ਇੱਥੇ ਫਾਟਕ ਲੱਗਾ ਹੋਇਆ ਸੀਗਾ ਤੇ ਗੱਡੀ ਕਾਫੀ ਟਾਈਮ ਤੋਂ ਖੜੀ ਸੀ ਤੇ ਇੱਥੇ ਆਪਾਂ ਮਰੂੰਡਾ ਛੱਕ ਕੇ ਆਪਣਾ ਖੂਨ ਪੂਰਾ ਕਰ ਰਹੇ ਆ ਜੀ।
ਜਾ ਜਾ ਬਾਬਾ।
ਠੀਕ ਆ ਬਾਬਾ ਜੀ, ਮਿਲਦਾ ਜੀ ਐਨਰਜੀ ਖਾ ਕੇ।
ਬਿਲਕੁਲ ਪੂਰੀ।
ਓਕੇ ਜੀ। ਵਾਪਸੀ ਤੇ ਪਿੰਡ ਮਲਸੀਆਂ ਪਹੁੰਚ ਚੁੱਕੇ ਆ ਜੀ। ਥੱਕ ਬਹੁਤ ਹੋ ਗਿਆ ਤੇ ਭੁੱਖ ਦੇ ਕਾਰਨ ਥੋੜਾ ਜਿਹਾ ਸਿਰ ਵੀ ਥੋੜਾ ਜਿਹਾ ਭਾਰਾ ਜਿਹਾ ਹੋ ਗਿਆ। ਤੇ ਹੁਣ ਇੱਥੋਂ ਕੁਝ ਹਲਕਾ ਫੁਲਕਾ ਖਾ ਕੇ ਤੇ ਫਿਰ ਆਪਾਂ ਚੱਲੀਏ ਘਰਾਂ ਨੂੰ ਜੀ।
ਇਹੀ ਖਾ ਲਈਏ ਸਾਰੇ ਜਣੇ।
ਖਾ ਲਓ ਖਾ ਲਓ ਮਹਾਰਾਜ, ਇਹੀ ਖਾਓ।
6 ਬਰਗਰ ਕਰਦੇ ਭਾਈ। ਕਿਹੜੇ ਗ੍ਰਿਲ ਕਿਹੜੇ ਆ ਕਹਿੰਦੇ?
ਲਓ ਜੀ, ਬਰਗਰ ਆ ਗਏ ਆਪਣੇ। ਤੇ ਵੀਰ ਹੁਣੀ ਇੱਥੋਂ ਹੀ ਆ, ਸ਼ਹਿਰੋਂ ਹੀ ਆ, ਮਲਸੀਆਂ ਤੋਂ ਹੀ ਆ। ਵਧੀਆ ਆਪਣਾ ਕੰਮ ਕਰਨਾ ਚਾਹੀਦਾ, Punjabi ਭਾ ਆ ਸਾਰੇ ਜਣੇ। ਜਦੋਂ ਕਦੇ ਲੰਘੇ ਇੱਥੋਂ ਜ਼ਰੂਰ ਗੁਰੂ ਘਰ ਦੇ ਸਾਹਮਣੇ ਰੇਹੜੀ ਲਾਉਂਦੇ ਆ, ਜ਼ਰੂਰ ਆਇਆ ਕਰੋ। ਤੇ ਬਰਗਰ ਖਾ ਕੇ ਦੱਸੋ ਸਾਈਂ ਜੀ ਵੀ ਕਿਹੋ ਜਿਹਾ ਟੇਸਟ ਆ, ਮਾੜਾ ਜਿਹਾ ਦੱਸੋ ਦੰਦੀ ਵੱਢ ਕੇ।
ਜ਼ਰੂਰ ਜੀ ਜ਼ਰੂਰ। ਜ਼ਰੂਰ ਜ਼ਰੂਰ ਭਾਈ। ਪਹਿਲਾਂ ਤਾਂ ਗਰਮ ਆ, ਬਾਕੀ ਕਰੰਚੀ ਆ।
ਅੱਛਾ ਜੀ, ਠੀਕ ਹੈ ਜੀ।
ਬਾਕੀ ਹੁਣ ਤੁਹਾਨੂੰ ਦੱਸਦੇ ਆ ਬਾਅਦ ਚ।
ਬਾਕੀ ਚਲੋ ਹੁਣ ਆਪ ਹੀ ਦਿੰਦੇ ਰਿਵਿਊ।
ਭਾਈ ਟਿਸ਼ੂ ਪੇਪਰ ਦੇਈ ਯਾਰ ਇੱਕ ਵਾਰ।
ਕਿਆ ਗੱਲਬਾਤ ਹੈ ਨਾ, ਵਧੀਆ, ਬਹੁਤ ਘੈਂਟ ਆ, ਵੈਜ ਆ ਤੇ ਜ਼ਰੂਰ ਵਿਜ਼ਿਟ ਕਰੋ। ਲਓ ਜੀ, ਖੂਨ ਪੂਰਾ ਹੋ ਰਿਹਾ, ਖੂਨ ਪੂਰਾ ਹੋ ਰਿਹਾ। ਬਾਬਾ ਜੀ ਵਧੀਆ ਕੁਛ ਇੱਕ ਅੱਧਾ ਗ੍ਰਾਮ ਕਿ ਨਹੀਂ? ਦੋ ਦੰਦੀਆਂ ਹੋਰ ਵੱਢੋ ਫੇਰ।
ਵਧੂਗਾ ਹੌਲੀ ਹੌਲੀ।
ਹਾਂ, ਦੋ ਕੁ ਦੰਦੀਆਂ ਹੋਰ ਵੱਢੋ ਫਿਰ ਬਣੂ ਗੱਲ। ਠੀਕ ਆ ਭਾਜੀ, ਰਿਕਵਰੀ ਹੋ ਰਹੀ ਆ ਸਰੀਰ ਦੀ, ਖੂਨ ਵੱਧ ਰਿਹਾ। ਦੇਖੋ ਜੀ, ਇਹ ਹੈਲਥੀ ਚੀਜ਼ਾਂ ਖਾਇਆ ਕਰੋ, ਇਹਨਾਂ ਨਾਲ ਹੀ ਖੂਨ ਵਧਣਾ। ਲਓ ਜੀ, ਭਰਾ ਹੁਣਾਂ ਦਾ ਬਹੁਤ ਸੋਹਣਾ ਕੰਮ ਆ, ਬਹੁਤ ਟੇਸਟੀ ਤੇ ਬਹੁਤ ਵਧੀਆ, ਸਫਾਈ ਬਹੁਤ ਆ। ਅੰਕਲ ਜੀ ਹੁਣੀ ਇੱਥੋਂ ਦੇ ਹੀ ਆ, ਸ਼ਹਿਰ ਦੇ ਹੀ ਆ, ਵੀਰ ਹੁਣੀ ਕੰਮ ਕਰਦੇ ਨਾਲ ਅੰਕਲ ਦੇ ਬੇਟੇ ਆ ਤੇ ਇੱਥੋਂ ਬਹੁਤ ਵਧੀਆ ਕੰਮ ਆ ਇਹਨਾਂ ਦਾ। ਤੇ ਇੱਥੇ ਜਦੋਂ ਵੀ ਕਿਤੇ ਤੁਸੀਂ ਆਏ ਮਲਸੀਆਂ ਤੇ ਇੱਥੇ ਜ਼ਰੂਰ ਵਿਜ਼ਿਟ ਕਰੋ, ਸਾਹਮਣੇ ਗੁਰੂ ਘਰ ਆ ਜੀ। ਤੇ ਇੱਥੇ ਤੁਸੀਂ ਜ਼ਰੂਰ ਯੰਮੀ ਟੰਮੀ ਬਾਈਟਸ ਨਾ।
ਗੁਰਦੁਆਰਾ ਦਮਦਮਾ ਸਾਹਿਬ ਮਸਜਿਦ।
ਲਓ ਜੀ, ਘਰੇ ਪਹੁੰਚ ਚੁੱਕੇ ਆ ਜੀ ਆਪਾਂ ਸਾਰੇ ਜਣੇ। ਕਿੱਦਾਂ ਫੀਲ ਹੋ ਰਿਹਾ ਜੀ? ਕੋਈ ਜਿੱਦਾਂ ਕਮਜ਼ੋਰੀ ਤਾਂ ਨਹੀਂ ਫੀਲ ਹੋ ਰਹੀ?
ਬਹੁਤ ਚੜ੍ਹਦੀ ਕਲਾ ਜੀ। ਨਹੀਂ ਨਹੀਂ, ਪੂਰੀ ਚੜ੍ਹਦੀ ਕਲਾ।
ਪੂਰੀ ਚੜ੍ਹਦੀ ਕਲਾ ਵਾਲੇ ਬੰਦੇ ਆ, ਆਪਣੇ ਨਾਲ ਐਡੀ ਕੋਈ ਗੱਲ ਨਹੀਂ ਹੈਗੀ। ਘਰੇ ਆਪਾਂ ਪਹੁੰਚ ਚੁੱਕੇ ਆ ਜੀ। ਆਪਣਾ ਜਿਹੜਾ ਮਿੱਤਰ ਸੀਗਾ ਇੱਕ ਤੇ ਲੰਬੜ ਭਾਜੀ ਦਾ, ਉਹਨੂੰ ਆਪਾਂ ਉਹਦੇ ਪਿੰਡ ਪਹੁੰਚਾਤਾ ਜੀ। ਤੇ ਬਾਬਾ ਜੀ ਆਪਣੇ ਕੋਲ ਆ। ਬਾਬਾ ਜੀ, ਕੋਈ ਕਮਜ਼ੋਰੀ ਤਾਂ ਨਹੀਂ ਫੀਲ ਹੋ ਰਹੀ?
ਕੋਈ ਕਮਜ਼ੋਰੀ ਨਹੀਂ, 9 ਤਾਂ ਪੂਰੀ ਚੜ੍ਹਦੀ ਕਲਾ।
ਪੂਰੀ ਚੜ੍ਹਦੀ ਕਲਾ ਓਕੇ ਆ? ਭਾਵੇਂ ਹੁਣੇ ਹੋਰ ਕਢਾ ਲਈਏ ਯੂਨਿਟ ਇੱਕ।
ਮੈਂ ਕਿਹਾ ਇੱਕ ਯੂਨਿਟ ਛੱਡੋ, ਦੋ ਕੱਢ ਲਓ, ਕੋਈ ਚੱਕਰ ਨਹੀਂ, ਚੜ੍ਹਦੀ ਕਲਾ।
ਓ ਵਾਹ ਜੀ ਵਾਹ, ਮੁੜ ਕੇ ਦੇਖ ਲਾ ਡੀਕ ਲਾ ਕੇ ਪੀਣੀ ਪੈਣੀ ਪੂਰਾ ਕਰਨ ਨੂੰ।
ਨਹੀਂ ਨਹੀਂ ਨਹੀਂ, ਏਦਾਂ ਨਹੀਂ, ਚੜ੍ਹਦੀ ਕਲਾ ਵਾ।
ਹਾਂ ਠੀਕ ਹੈ, ਕੋਈ ਕਮਜ਼ੋਰੀ ਤਾਂ ਨਹੀਂ ਫੀਲ ਹੋ ਰਹੀ?
ਨਾ ਜੀ ਨਾ, ਪੂਰੇ ਐਨ ਫਿੱਟ ਆ।
ਓਕੇ ਜੀ, ਚਲੋ ਠੀਕ ਹੈ, ਚੜ੍ਹਦੀ ਕਲਾ ਹਨਾ ਪੂਰੀ ਓਕੇ।
ਹਾਂਜੀ, ਚੜ੍ਹਦੀ, ਓਕੇ ਓਕੇ ਰਿਪੋਰਟਾਂ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਬਾਏ।
ਠੀਕ ਹੈ।
ਅਗਲੀ ਵਾਰੀ ਮਿਲਾਂਗੇ ਜੀ ਤੁਹਾਨੂੰ ਨੈਕਸਟ ਅਗਲੀ ਵੀਡੀਓ 'ਚ।